ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਅਸੀਂ ਸਟਾਰਟ ਕਰਾਂਗੇ class tenth ਦਾ ਇੱਕ ਨਵਾਂ ਚੈਪਟਰ, ਜਿਹਦਾ ਨਾਮ ਹੈ ਦੋ ਚਲਾਂ ਵਾਲੇ ਰੇਖੀ ਸਮੀਕਰਨ, linear equations in two variables। ਚੱਲ ਦਾ ਮਤਲਬ ਹੁੰਦਾ ਹੈ x, y, z, ਜਿਹਨੂੰ ਅਸੀਂ ਇੰਗਲਿਸ਼ 'ਚ ਵੇਰੀਏਬਲ ਕਹਿ ਦਿੰਦੇ ਹਾਂ। ਮਤਲਬ ਇਸ ਇਕੁਏਸ਼ਨ ਦੇ ਵਿੱਚ ਦੋ ਚੱਲ ਹੋਣਗੇ। ਪਹਿਲਾਂ ਅਸੀਂ ਇਕੁਏਸ਼ਨਸ ਕਰਦੇ ਸੀ ਜਿਵੇਂ x ਤਿੰਨ ਬਰਾਬਰ ਚਾਰ, y ਚਾਰ ਬਰਾਬਰ ਚਾਰ, ਇਦਾਂ ਦੀ ਇਕੁਏਸ਼ਨਸ ਕਰਦੇ ਸੀ। ਇਹਦੇ ਵਿੱਚ ਵੇਖੋ, ਇਸ ਇਕੁਏਸ਼ਨ 'ਚ ਇਕੱਲਾ ਹੀ ਇੱਕੋ ਵੇਰੀਏਬਲ ਚੱਲ ਹੈਗਾ, ਇਹ 'ਚ ਵੀ ਇੱਕੋ ਵੇਰੀਏਬਲ ਹੈਗਾ ਇਹ y। ਪਰ ਹੁਣ ਅਸੀਂ ਇਦਾਂ ਦੀ ਇਕੁਏਸ਼ਨਸ ਬਾਰੇ ਪੜਾਂਗੇ ਜਿਹੜੇ ਦੋ ਵੇਰੀਏਬਲ, ਮਤਲਬ ਦੋ ਚੱਲ 'ਚ ਹੋਣਗੀਆਂ, ਠੀਕ ਹੈ? ਸੋ ਇਦਾਂ ਦੀ ਇਕੁਏਸ਼ਨ ਦੀ ਫਾਰਮ ਦੇਖੋ ਕਿੱਦਾਂ ਦੀ ਹੁੰਦੀ ਹੈ। ਨਾਲ ਨਾਲ ਕਾਪੀ ਪੈਨ ਲੈ ਕੇ ਲਿਖਦੇ ਜਾਓ। A two x plus B two y plus C two ਹੈ C one ਹੈ ਬਰਾਬਰ ਜ਼ੀਰੋ। ਦੋ ਚਲਾਂ ਵਾਲੇ ਰੇਖੀ ਸਮੀਕਰਨ ਕੁਝ ਇਸ ਤਰ੍ਹਾਂ ਦੇ ਹੁੰਦੇ ਨੇ। ਵੇਖੋ, x ਤੇ y ਦੋਵੇਂ ਵੇਰੀਏਬਲ ਨੇ। ਇੱਥੇ ਵੀ x ਤੇ y ਹੈ। ਇੱਥੇ x ਦਾ ਗੁਣਾਂਕ, ਮਤਲਬ ਕੋਫੀਸ਼ੀਐਂਟ, ਉਹਦੇ ਨਾਲ ਜਿਹੜਾ ਆਉਂਦਾ ਉਹ a one ਹੈ। ਇੱਥੇ x ਦਾ ਕੋਫੀਸ਼ੀਐਂਟ ਗੁਣਾਂਕ a two ਹੈ, ਇੱਥੇ y ਦਾ ਕੋਫੀਸ਼ੀਐਂਟ b two ਹੈ, ਇੱਥੇ y ਦਾ b one ਹੈ। ਇਹ ਦੋਵੇਂ ਕਾਂਸਟੈਂਟ ਨੇ। ਕਾਂਸਟੈਂਟ ਮਤਲਬ ਹੁੰਦਾ ਹੈ ਅਚਲ ਪਦ। C one and C two are constants. Constants ਨੂੰ ਅਸੀਂ ਪੰਜਾਬੀ ਚ ਕਹਿੰਦੇ ਆ ਅਚਲ ਪਦ, ਮਤਲਬ ਜਿਨ੍ਹਾਂ ਦੀ ਵੈਲਿਊ ਨਹੀਂ ਬਦਲੀ ਜਾ ਸਕਦੀ, ਇਹ ਕਾਂਸਟੈਂਟ ਟਰਮਸ ਹੁੰਦੇ ਨੇ। ਸੋ ਬਹੁਤ ਸਿੰਪਲ ਜਿਹਾ ਚੈਪਟਰ ਹੈ, ਜ਼ਿਆਦਾ ਚੈਪਟਰ ਮੁਸ਼ਕਿਲ ਨਹੀਂ ਹੈਗਾ ਕੋਈ। ਧਿਆਨ ਦੇ ਨਾਲ ਬਸ ਤੁਸੀਂ ਇਹ ਚੈਪਟਰ ਸਮਝਣਾ ਹੈ। ਇੱਕ ਮੈਂ ਟੌਪਿਕ ਕਰਵਾਉਣ ਲੱਗਾ ਆ, ਧਿਆਨ ਦੇ ਨਾਲ ਸਮਝਿਓ ਕਿ ਜਦੋਂ ਅਸੀਂ ਇਹਨਾਂ ਦੋਵਾਂ ਇਕੁਏਸ਼ਨਸ ਦੀ ਲਾਈਨ ਬਣਾਵਾਂਗੇ, ਜਾਂ ਅਸੀਂ ਕਹਿ ਸਕਦੇ ਹਾਂ ਇਹਨਾਂ ਦੋਵਾਂ ਇਕੁਏਸ਼ਨਸ ਨੂੰ ਗ੍ਰਾਫ ਤੇ ਅਸੀਂ ਪਲੋਟ ਕਰਾਂਗੇ। ਮੰਨ ਲਓ ਕਿ ਇਹ ਦੋਵਾਂ ਇਕੁਏਸ਼ਨਸ ਨੇ, ਇਹ ਇਕੁਏਸ਼ਨ ਇੱਕ ਹੈ, ਇਕੁਏਸ਼ਨ ਦੋ ਹੈ। ਜਦੋਂ ਅਸੀਂ ਗ੍ਰਾਫ ਤੇ ਇਹਨਾਂ ਦੋਵਾਂ ਇਕੁਏਸ਼ਨ ਨੂੰ ਬਣਾਵਾਂਗੇ, ਕੁਝ ਵੀ ਇਕੁਏਸ਼ਨ ਹੋ ਸਕਦੀ ਹੈ, ਜੇਕਰ ਉਹਨਾਂ ਇਕੁਏਸ਼ਨਸ ਦੀ ਲਾਈਨ ਕੁਝ ਇਸ ਤਰੀਕੇ ਦੇ ਨਾਲ ਬਣਦੀ ਪਈ ਹੈ, ਮਤਲਬ ਉਹ ਆਪਸ 'ਚ ਕੱਟਦੀਆਂ ਪਈਆਂ ਨੇ ਇੱਕ ਦੂਜੇ ਨੂੰ, ਤੇ ਉਦੋਂ ਕੀ ਕੰਡੀਸ਼ਨ ਹੋਏਗੀ? ਉਦੋਂ ਹੋਏਗੀ they will have one unique, ਉਦੋਂ ਕੰਡੀਸ਼ਨ ਹੋਏਗੀ they will have one unique solution। ਇਹ ਕੰਡੀਸ਼ਨ ਕਦੋਂ ਹੋਏਗੀ? When lines intersect each other। ਜਦੋਂ ਲਾਈਨ, ਦੋਵਾਂ ਇਕੁਏਸ਼ਨ ਦੀਆਂ ਲਾਈਨਾਂ, ਦੋਨਾਂ ਇਕੁਏਸ਼ਨ ਦੀਆਂ, ਦੋਨੋਂ ਸਮੀਕਰਨਾਂ ਦੀਆਂ ਲਾਈਨਾਂ ਇੱਕ ਦੂਜੇ ਨੂੰ ਕੱਟਣਗੀਆਂ, ਤੇ ਉਦੋਂ ਉਹਨਾਂ ਦਾ ਇੱਕੋ ਸੋਲੂਸ਼ਨ ਹੋਏਗਾ। ਇੱਕੋ ਸੋਲੂਸ਼ਨ ਨੂੰ ਅਸੀਂ ਪੰਜਾਬੀ ਦੇ ਵਿੱਚ ਕੀ ਕਵਾਂਗੇ? ਇੱਥੇ ਤੁਹਾਡਾ ਟੇਬਲ ਬਣਿਆ ਹੋਣਾ।
ਇੱਕੋ ਸੋਲੂਸ਼ਨ ਨੂੰ ਕੇਵਲ ਇੱਕ ਹੱਲ, ਠੀਕ ਹੈ। ਇਹਨਾਂ ਦਾ ਜਿੱਥੇ ਪੁਆਇੰਟ ਕੱਟਣਗੇ ਨਾ, ਵੇਖੋ ਇੱਥੇ ਕੱਟਣਗੇ x Axis ਤੇ, ਇੱਥੇ ਹੈ y Axis ਤੇ, ਮਤਲਬ ਇੱਕ x ਹੋਏਗਾ ਤੇ ਇੱਕ y ਹੋਏਗਾ। ਜੋ x point ਹੋਏਗਾ x ਦੀ ਵੈਲਿਊ, ਜੋ y point ਹੋ y ਦੀ ਵੈਲਿਊ, ਮਤਲਬ ਇੱਕੋ ਸੋਲੂਸ਼ਨ ਹੋਏਗਾ x ਤੇ y ਦਾ ਜਦੋਂ ਲਾਈਨਾਂ ਕੱਟਣਗੀਆਂ ਇਹਨਾਂ ਦੋਵਾਂ ਦੀਆਂ ਇਕੁਏਸ਼ਨ ਦੀਆਂ। ਲਾਈਨਾਂ ਕਿੱਦਾਂ ਬਣਾਈ ਦੀਆਂ ਉਹ ਵੀ ਅਸੀਂ ਸਿੱਖਾਂਗੇ। ਸੋ ਇਹ ਤੁਸੀਂ ਨੋਟ ਡਾਊਨ ਕਰ ਲਓ। ਤੇ ਇਹ ਤੋਂ ਅੱਗੇ ਵੇਖੋ ਕੀ ਹੈਗਾ। ਹੁਣ ਸੈਕੰਡ ਕੰਡੀਸ਼ਨ ਕੀ ਹੈਗੀ ਹੈ, ਵੇਖੋ ਧਿਆਨ ਦੇ ਨਾਲ ਵੇਖਣਾ ਤੁਸੀਂ। ਸੈਕੰਡ ਕੰਡੀਸ਼ਨ ਹੈ ਜੇਕਰ ਰੇਖਾਵਾਂ ਜਾਂ ਫਿਰ ਲਾਈਨਸ ਇੱਕ ਦੂਜੇ ਦੇ ਉੱਤੇ ਨੇ, ਮਤਲਬ ਇੱਕ ਲਾਈਨ ਇੱਦਾਂ ਹੈਗੀ ਹੈ ਤੇ ਦੂਜੀ ਲਾਈਨ ਵੀ ਬਿਲਕੁਲ ਉਹਦੇ ਉੱਤੇ ਹੀ ਹੈ। ਵੇਖੋ ਹੁਣ ਜਿੰਨੇ ਜਿੰਨੇ ਪੁਆਇੰਟ ਹੈਗੇ ਆ ਸਾਰੇ ਇਹਨਾਂ ਦੇ ਸੋਲੂਸ਼ਨਸ ਹੋਣਗੇ, ਠੀਕ ਹੈ। ਤੇ ਜਦੋਂ ਕੋਇਨਸੀਡੈਂਟ, ਇੰਗਲਿਸ਼ 'ਚ ਇਹਨਾਂ ਨੂੰ ਕਹਿੰਦੇ ਨੇ ਕੋ ਇਨਸੀਡੈਂਟ ਲਾਈਨਸ, ਠੀਕ ਹੈ। ਤੁਹਾਡੇ ਪੰਜਾਬੀ ਦੇ ਵਿੱਚ ਇਹਨੂੰ ਕਹਿੰਦੇ ਨੇ ਸੰਪਾਤੀ ਰੇਖਾਵਾਂ, ਸੰਪਾਤੀ ਰੇਖਾਵਾਂ। ਜਦੋਂ ਇਦਾਂ ਦੀ ਕੰਡੀਸ਼ਨ ਹੋਏਗੀ ਤੇ ਉਦੋਂ ਇਨਫਾਈਨਾਈਟਲੀ, ਇਨਫਾਈਨਾਈਟਲੀ ਦਾ ਮਤਲਬ ਅਣਗਿਣਤ, ਇਨਫਾਈਨਾਈਟਲੀ ਮੈਨੀ ਸੋਲੂਸ਼ਨਸ, ਬਹੁਤ ਸਾਰੇ ਸੋਲੂਸ਼ਨਸ ਹੋਣਗੇ। ਪੰਜਾਬੀ 'ਚ ਅਣਗਿਣਤ ਹੱਲ, ਅਣਗਿਣਤ ਹੱਲ ਹੋਣਗੇ। ਇਹ ਤੁਹਾਡੀ ਥਰਡ ਕੰਡੀਸ਼ਨ ਸੀ ਲਾਈਨਸ ਦੀਆਂ, ਇਕੁਏਸ਼ਨ ਦੀ ਲਾਈਨ ਦੀਆਂ। ਤੇ ਜੇਕਰ ਹੁਣ ਵੇਖੋ ਅਸੀਂ ਹੁਣ ਇਹ 'ਚ x y Axis ਵਾਲੇ ਗ੍ਰਾਫ ਕਿਉਂ ਲੈ ਰਹੇ, ਕਿਉਂਕਿ ਇਕੁਏਸ਼ਨ ਸਾਡੀਆਂ x y ਦੇ ਵਿੱਚ ਨੇ। ਹੁਣ ਹੁੰਦੀਆਂ ਜੇਕਰ ਦੋਵੇਂ ਇਕੁਏਸ਼ਨਸ ਦੀਆਂ ਲਾਈਨ ਕੁਛ ਇਸ ਤਰੀਕੇ ਦੇ ਨਾਲ ਹੋਣ, ਪੈਰਲਲ ਹੋਣ, ਕਿਤੇ ਨਾ ਮਿਲਣ। ਜਦੋਂ ਇਕੁਏਸ਼ਨ ਦੀਆਂ ਲਾਈਨਾਂ ਆਪਸ 'ਚ ਪੈਰਲਲ ਹੋਣ, ਕਿਤੇ ਮਿਲ ਹੀ ਨਹੀਂ ਰਹੀਆਂ, ਤੇ ਉਹਨਾਂ ਦਾ ਕੋਈ ਸੋਲੂਸ਼ਨ ਹੀ ਨਹੀਂ ਹੋਏਗਾ, ਕਿਉਂਕਿ ਉਹ ਜਿੱਥੇ ਮਿਲਦੀਆਂ ਉਹਨਾਂ ਦਾ ਸੋਲੂਸ਼ਨ ਹੁੰਦਾ ਨਾ, ਉੱਥੇ ਹੀ ਸੋਲੂਸ਼ਨ ਹੋਏਗਾ। ਸੋ ਇਹ ਕੀ ਹੈਗੀਆਂ ਨੇ? ਸਮਾਨਾਂਤਰ ਰੇਖਾਵਾਂ, ਇੰਗਲਿਸ਼ ਇਹਨੂੰ ਕਵਾਂਗੇ ਪੈਰਲਲ ਲਾਈਨਸ। ਤੇ ਇੱਥੇ ਕੀ ਹੋਏਗਾ? ਕੋਈ ਹੱਲ ਨਹੀਂ, ਕੋਈ ਹੱਲ ਨਹੀਂ। ਇੰਗਲਿਸ਼ 'ਚ ਅਸੀਂ ਕਵਾਂਗੇ ਨੋ ਸੋਲੂਸ਼ਨਸ, ਠੀਕ ਹੈ। ਸੋ ਜੇਕਰ ਰੇਖਾਵਾਂ ਸਮਾਨਾਂਤਰ ਹੋਣਗੀਆਂ ਜਾਂ ਫਿਰ ਪੈਰਲਲ ਹੋਣਗੀਆਂ। ਹੋਰ ਕੰਡੀਸ਼ਨਸ ਅਸੀਂ ਇਹਨਾਂ ਦੀ ਵੇਖ ਲੈਂਦੇ ਆ ਥੋੜੀਆਂ। ਵੇਖੋ ਇਹਨੂੰ ਹੀ ਸ਼ੋਅ ਕਰਨ ਦੇ ਲਈ ਅਸੀਂ ਕੀ ਕਰਦੇ ਆ, ਮੈਂ ਇੱਥੇ ਰਬ ਕਰ ਦਿੰਦਾ, ਤੁਹਾਨੂੰ ਫਿਰ ਆਰਾਮ ਦੇ ਨਾਲ ਸਮਝ ਆ ਜਾਏਗੀ। ਜੇਕਰ ਰੇਖਾਵਾਂ ਕੱਟਦੀਆਂ ਇੱਕ ਦੂਜੇ ਨੂੰ, ਠੀਕ ਹੈ, ਕੱਟਦੀਆਂ ਰੇਖਾਵਾਂ, ਜੇਕਰ ਰੇਖਾਵਾਂ ਕੱਟਦੀਆਂ ਨੇ, ਮਤਲਬ ਇੰਟਰਸੈਕਟਿੰਗ ਲਾਈਨਸ ਨੇ ਇੰਗਲਿਸ਼ ਦੇ ਵਿੱਚ, ਮੈਂ ਇੰਗਲਿਸ਼ ਤੇ ਪੰਜਾਬੀ ਮੀਡੀਅਮ ਦੋਵਾਂ ਦਾ ਇਕੱਠਾ ਕਰਾ ਰਿਹਾ ਵਾਂ। ਜਦੋਂ ਇੱਕ ਦੂਜੇ ਨੂੰ ਕੱਟਦੀਆਂ ਨੇ ਉਦੋਂ ਕੀ ਹੁੰਦਾ ਹੈ? A one over A two is not equal to B one over B two। ਦੋ ਇਕੁਏਸ਼ਨ ਦਿੱਤੀਆਂ ਹੋਈਆਂ ਨੇ, ਮੰਨ ਲਓ ਇੱਥੇ ਇੱਕ ਐਗਜ਼ਾਮਪਲ ਹੋ x y is equal to four, x three y is equal to ਪੰਜ। ਇਹ ਤੁਹਾਨੂੰ ਇਕੁਏਸ਼ਨ ਦਿੱਤੀ ਹੈ, ਇਹਦੇ ਨਾਲ ਮੈਚ ਕਰੋ। A one x, ਹੁਣ ਇੱਥੇ x ਤੇ A one ਦੀ ਜਗ੍ਹਾ ਕੀ ਹੈਗਾ? ਇੱਕ ਹੈਗਾ, ਹਨਾ? ਇਹਦੇ ਇੱਥੇ ਇੱਕ ਪੁੱਟ ਕਰ ਦਿਓ। A two ਦੀ ਜਗ੍ਹਾ ਇੱਥੇ ਕੀ ਹੈਗਾ ਥੱਲੇ? A two ਦੀ ਜਗ੍ਹਾ ਵੀ ਇੱਥੇ ਇੱਕ ਹੈ, is equal to B one। B one ਦੇ ਨਾਲ y ਇੱਥੇ ਇੱਕ ਹੈਗਾ ਤੇ ਇੱਥੇ y ਦੇ ਨਾਲ B two ਤੇ ਕੀ ਹੈ? ਤਿੰਨ ਹੈਗਾ। ਹੁਣ ਇਹ ਦੇਖੋ, ਦੋਵੇਂ ਇਕੁਅਲ ਨੇ ਆਪਸ 'ਚ? ਨਹੀਂ ਹੈਗੇ, ਇਹ ਦੋਵੇਂ ਬਰਾਬਰ ਨਹੀਂ ਹੈਗੇ। ਸੋ ਇਹ ਕਾਟਵੀਆਂ ਰੇਖਾਵਾਂ ਬਣਨਗੀਆਂ ਦੋਵਾਂ ਦੀ ਇਕੁਏਸ਼ਨ, ਮਤਲਬ ਇਹਨਾਂ ਦਾ ਸਿਰਫ ਇੱਕੋ ਹੀ ਹੱਲ ਹੋਏਗਾ, ਠੀਕ ਹੈ? ਜੇਕਰ ਕਾਟਵੀਆਂ ਰੇਖਾਵਾਂ ਹੋਣ ਤੇ ਕੁਛ ਇਸ ਤਰੀਕੇ ਦੇ ਨਾਲ ਹੁੰਦਾ, ਮਤਲਬ ਤੁਹਾਨੂੰ ਗ੍ਰਾਫ ਤੇ ਪਲੋਟ ਕਰਕੇ ਚੈੱਕ ਕਰਨ ਦੀ ਲੋੜ ਨਹੀਂ, ਤੁਸੀਂ ਇਦਾਂ ਵੀ ਚੈੱਕ ਕਰ ਸਕਦੇ ਹੋ ਜੇਕਰ ਕਾਟਵੀਆਂ ਰੇਖਾਵਾਂ ਹੋਣ। ਜੇਕਰ ਸੰਪਾਤੀ ਰੇਖਾਵਾਂ ਹੋਣ, ਸੰਪਾਤੀ ਰੇਖਾਵਾਂ ਮਤਲਬ ਕੋਇਨਸੀਡੈਂਟ ਲਾਈਨਸ, ਜੇਕਰ ਕੋਇਨਸੀਡੈਂਟ ਲਾਈਨਸ ਹੋਣ ਤੇ ਕੀ ਹੋਏਗਾ? A one over A two ਬਰਾਬਰ B one over B two ਬਰਾਬਰ C one over C two। ਫਿਰ ਇਦਾਂ ਦੀ ਕੰਡੀਸ਼ਨ ਹੋਏਗੀ। ਥਰਡ ਨੰਬਰ ਤੇ ਜੇਕਰ ਸਮਾਨਾਂਤਰ ਰੇਖਾਵਾਂ ਹੋਣ, ਸਮਾਨਾਂਤਰ ਰੇਖਾਵਾਂ ਭਾਵ ਕਿ ਪੈਰਲਲ ਲਾਈਨਸ, ਜੇਕਰ ਪੈਰਲਲ ਲਾਈਨਸ ਹੋਣ ਤੇ ਫਿਰ ਕੀ ਹੋਏਗਾ? ਫਿਰ ਇਹਦਾ ਹੋਏਗਾ A one A over A two ਬਰਾਬਰ ਹੋਏਗਾ B one over B two ਦੇ, ਪਰ ਇਹ ਬਰਾਬਰ ਨਹੀਂ ਹੋਏਗਾ C one over C two ਦੇ। ਸੋ ਇਸ ਤਰੀਕੇ ਦੇ ਨਾਲ ਤੁਸੀਂ ਪਤਾ ਕਰ ਸਕਦੇ ਹੋ। ਤੁਹਾਨੂੰ ਇਕੁਏਸ਼ਨ ਦਾ ਪਤਾ ਹੋਣਾ ਚਾਹੀਦਾ। ਇਕੁਏਸ਼ਨ ਚੋਂ A one, A two, B one, B two, C one, C two the value ਕੱਢ ਕੇ ਇਦਾਂ ਪੁੱਟ ਕਰਕੇ ਵੇਖਿਓ। ਜੇਕਰ ਇਦਾਂ ਦਾ ਕੁਝ ਹੁੰਦਾ ਹੈ, ਮਤਲਬ A one over A two B one over B two ਦੇ ਬਰਾਬਰ ਨਹੀਂ, ਤਾਂ ਉਹ ਕਾਟਵੀਆਂ ਰੇਖਾਵਾਂ ਬਣਨਗੀਆਂ, ਇੰਟਰਸੈਕਟਿੰਗ ਲਾਈਨ, ਮਤਲਬ ਉਹਨਾਂ ਦਾ ਇੱਕ ਸੋਲੂਸ਼ਨ ਹੋਏਗਾ। ਜੇਕਰ ਇਸ ਤਰੀਕੇ ਨਾਲ ਉਹਦਾ ਸੰਪਾਤੀ ਰੇਖਾਵਾਂ, ਮਤਲਬ ਇੱਕ ਦੂਜੇ ਦੇ ਉੱਤੇ ਹੋਣਗੀਆਂ, ਮਤਲਬ ਉਹਨਾਂ ਦੇ ਇਨਫਾਈਨਾਈਟਲੀ ਅਣਗਿਣਤ ਕਈ ਸੋਲੂਸ਼ਨਸ ਹੋਣਗੇ, ਹੱਲ ਹੋਣਗੇ। ਇਦਾਂ ਦਾ ਕੁਝ ਹੁੰਦਾ ਤੇ ਸਮਾਨਾਂਤਰ ਰੇਖਾਵਾਂ ਪੈਰਲਲ ਲਾਈਨਸ ਹੋਣਗੀਆਂ, ਠੀਕ ਹੈ? ਸੋ ਹੁਣ ਅਸੀਂ ਇੱਕ ਇਹਨਾਂ ਦਾ ਐਗਜ਼ਾਮਪਲ ਕਰਕੇ ਦੇਖਦੇ ਹਾਂ। ਐਗਜ਼ਾਮਪਲ ਕਿੱਦਾਂ ਕਰਨਾ ਹੈ ਵੇਖੋ। ਇੱਕ ਨਾ ਤੁਹਾਨੂੰ ਐਕਸਰਸਾਈਜ਼, ਪਹਿਲੀ ਐਕਸਰਸਾਈਜ਼ ਇਸ ਚੈਪਟਰ ਦੀ, ਇੱਕ ਕੁਐਸਚਨ ਤੁਹਾਨੂੰ ਦਿੱਤਾ ਹੋਏਗਾ ਪਹਿਲਾਂ ਹੀ ਕਿ ਇਹਨਾਂ ਦਾ ਜਿਹੜਾ ਹੱਲ ਹੈਗਾ ਉਹ ਗ੍ਰਾਫਿਕਲ ਮੈਥਡ ਨਾਲ ਕਰੋ। ਵੇਖੋ, ਦੋਵਾਂ ਨੂੰ ਗ੍ਰਾਫ ਤੇ ਪਲੋਟ ਕਰਨਾ, ਦੋਵਾਂ ਇਕੁਏਸ਼ਨਸ ਨੂੰ। ਜੇਕਰ ਤੁਹਾਨੂੰ ਗ੍ਰਾਫ ਤੇ ਪਲੋਟ ਨਹੀਂ ਕਰਨਾ ਆਉਂਦਾ, ਮੈਨੂੰ ਕਮੈਂਟ ਬਾਕਸ 'ਚ ਦੱਸ ਦਿਓ। ਦੋਵਾਂ ਨੂੰ ਗ੍ਰਾਫ ਤੇ ਪਲੋਟ ਕਰਨਾ, ਗ੍ਰਾਫ ਤੇ ਪਲੋਟ ਕਰਨਾ ਤੇ ਜਿੱਥੇ ਉਹ ਲਾਈਨਸ ਆਪਸ 'ਚ ਕੱਟ ਕਰਨਗੀਆਂ ਤੇ ਜਿਹੜਾ ਪੁਆਇੰਟ ਹੋਏਗਾ ਉਹੀ ਤੁਹਾਡਾ ਸੋਲੂਸ਼ਨ ਹੋਏਗਾ। ਹੁਣ ਅਸੀਂ ਇਹ 'ਚੋਂ ਇੱਕ ਸਮ ਕਰਦੇ ਹਾਂ ਤੁਹਾਡੀ ਬੁੱਕ ਦੇ ਵਿੱਚੋਂ। ਅਨੁਪਾਤਾ A one, A two, B one, B two ਤੇ C one, C two ਦੀ ਤੁਲਨਾ ਕਰਕੇ ਪਤਾ ਕਰੋ ਕਿ ਹੇਠ ਦਿੱਤੇ ਸਮੀਕਰਨ ਜੋੜਿਆਂ ਦੁਆਰਾ ਦਰਸਾਉਂਦੀਆਂ ਰੇਖਾਵਾਂ ਇੱਕ ਬਿੰਦੂ ਤੇ ਕੱਟਦੀਆਂ ਹਨ, ਸਮਾਨਾਂਤਰ ਜਾਂ ਹਨ ਜਾਂ ਸੰਪਾਤੀ ਹਨ। ਮਤਲਬ ਉਹੀ ਗੱਲ ਕਿ ਕੰਪੇਅਰ ਕਰਕੇ ਦੱਸਣਾ ਕਿ ਕੋਇਨਸੀਡੈਂਟ ਲਾਈਨਸ ਹੈ, ਪੈਰਲਲ ਲਾਈਨਸ ਹੈ ਜਾਂ ਫਿਰ ਕੋ ਦੂਜੀਆਂ ਇੰਟਰਸੈਕਟਿੰਗ ਲਾਈਨਸ ਨੇ। ਐਗਜ਼ਾਮਪਲ ਲੈਂਦੇ ਆ, five x minus four y plus eight is equal to zero, seven x plus six y minus nine equal to zero। ਹੁਣ ਇਹਦੇ ਵਿੱਚੋਂ ਪਹਿਲਾਂ A one the value ਕੱਢੋ। ਵੇਖੋ, A one ਹੈ, B one ਹੈ, C C one ਹੈ, A two, B two ਹੈ, C two ਹੈ। A one ਹੈਗਾ ਪੰਜ, B one ਹੈਗਾ ਮਾਈਨਸ ਚਾਰ, C one ਹੈਗਾ ਅੱਠ ਤੇ ਫਿਰ A two ਹੈਗਾ ਸੱਤ, B two ਹੈਗਾ ਛੇ ਤੇ C two ਹੈਗਾ ਮਾਈਨਸ ਦਾ ਨੌਂ। ਸੋ ਇਸ ਤਰੀਕੇ ਦੇ ਨਾਲ ਹੈਗਾ। ਸੋ ਆਪਾਂ ਵੇਖਦੇ ਹਾਂ A one over A two, A one over A two ਕੀ ਆਏਗਾ? ਪੰਜ ਓਵਰ ਸੱਤ। B one over B two ਇਹ ਕੀ ਆਏਗਾ? ਮਾਈਨਸ ਚਾਰ ਓਵਰ ਛੇ। ਇਹਨੂੰ ਕੱਟ ਸਕਦੇ ਆਪਾਂ ਦੋ ਦੇ ਟੇਬਲ ਤੇ, ਬਣ ਜਾਏਗਾ ਮਾਈਨਸ ਦੋ ਓਵਰ ਤਿੰਨ। C one over C two ਆਏਗਾ ਅੱਠ ਓਵਰ ਮਾਈਨਸ ਨੌਂ। ਸੋ ਅਸੀਂ ਹੁਣ ਇਹਨੂੰ ਰੱਖ ਕੇ ਦੇਖਦੇ ਹਾਂ, ਪੰਜ ਓਵਰ ਸੱਤ ਬਰਾਬਰ ਨਹੀਂ ਹੈਗਾ ਮਾਈਨਸ ਦੋ ਬਟਾ ਤਿੰਨ ਦੇ ਤੇ ਬਰਾਬਰ ਨਹੀਂ ਹੈਗਾ ਅੱਠ ਓਵਰ ਮਾਈਨਸ ਨੌਂ ਦੇ। ਹੁਣ ਵੇਖੋ, ਸਾਰੇ ਬਰਾਬਰ ਨਹੀਂ ਆਏ ਨਾ ਕੋਈ ਵੀ, ਤੇ ਜਦੋਂ ਬਰਾਬਰ ਨਹੀਂ ਹੁੰਦਾ, ਮਤਲਬ A one over A two ਨਾ ਬਰਾਬਰ ਹੋਵੇ B one over B two ਦੇ, ਤੇ ਉਹ ਕਿਹੜੀ ਕੰਡੀਸ਼ਨ ਹੁੰਦੀ ਹੈ? ਉਹ ਹੁੰਦੀ ਹੈ ਇੰਟਰਸੈਕਟਿੰਗ ਲਾਈਨਸ, ਠੀਕ ਹੈ? ਇੰਟਰਸੈਕਟਿੰਗ ਲਾਈਨਸ ਮਤਲਬ ਕਾਟਵੀਆਂ ਕਾਟਵੀਆਂ ਰੇਖਾਵਾਂ। ਉਹ ਹੁੰਦਾ ਹੈ ਕਾਟਵੀਆਂ ਰੇਖਾਵਾਂ, ਮਤਲਬ ਉਹ ਰੇਖਾਵਾਂ ਇੱਕ ਦੂਜੇ ਨੂੰ ਕੱਟ ਰਹੀਆਂ ਨੇ, ਠੀਕ ਹੈ? ਮਤਲਬ ਇਹਦਾ ਇੱਕ ਕੋਈ ਸੋਲੂਸ਼ਨ, ਇੱਕ ਹੱਲ ਇਹਦਾ ਕੋਈ ਨਾ ਕੋਈ ਹੋਏਗਾ। ਬੋਰਡ ਦੇ ਐਗਜ਼ਾਮ 'ਚ ਅਕਸਰ ਕੁਐਸਚਨ ਪੁੱਛ ਲਿਆ ਜਾਂਦਾ ਹੈ, ਤੇ ਜੇਕਰ ਤੁਸੀਂ ਨੋਟ ਡਾਊਨ ਨਹੀਂ ਕੀਤਾ ਸੀ ਤੇ ਬੈਕਵਰਡ ਕਰਕੇ ਇਹਨੂੰ ਨੋਟ ਡਾਊਨ ਕਰ ਲਿਓ। ਇੱਕ ਹੋਰ ਐਗਜ਼ਾਮਪਲ ਕਰਦੇ ਹਾਂ, ਦੇਖੋ ਧਿਆਨ ਦੇ ਨਾਲ। six x minus three y plus ten is equal to zero, two x minus y plus nine equal to zero। ਇਹ 'ਚ ਹੁਣ A one the value ਕੱਢੋ। ਇਹ A one, B one, C one। A one ਛੇ, B one minus ਤਿੰਨ ਤੇ C one ਹੈਗਾ ਦਸ। A two the value ਕੱਢੋ ਦੋ, B one ਦੀ ਵੈਲਿਊ ਕੱਢੋ ਮਾਈਨਸ ਇੱਕ ਤੇ C one ਦੀ ਵੈਲਿਊ ਕੱਢੋ ਨੌਂ, ਠੀਕ ਹੈ? ਇਹ ਤੁਹਾਡੇ ਕੋਲ ਆ ਚੁੱਕਿਆ ਹੈ। ਹੁਣ A one over A two ਕੀ ਹੈਗਾ? ਛੇ ਓਵਰ ਦੋ। B one over B two ਕੀ ਹੈਗਾ? ਮਾਈਨਸ ਤਿੰਨ ਓਵਰ ਮਾਈਨਸ ਇੱਕ ਤੇ C one over C two ਕੀ ਹੈਗਾ? ਦਸ ਓਵਰ ਨੌਂ। ਇਹ ਮਾਈਨਸ ਤੇ ਇਹ ਮਾਈਨਸ ਕੱਟਿਆ ਗਿਆ, ਇਹ ਵੀ ਕੱਟਿਆ ਜਾ ਕੇ ਤਿੰਨ ਹੀ ਬਣੇਗਾ। ਤਾਂ ਵੇਖੋ, ਇੱਧਰ ਵੀ ਤਿੰਨ ਆ ਗਿਆ, ਇੱਧਰ ਵੀ ਤਿੰਨ ਆ ਗਿਆ, ਪਰ ਇਹ ਇਹਨਾਂ ਦੇ ਬਰਾਬਰ ਨਹੀਂ ਆਇਆ। ਸੋ ਸਾਡੇ ਕੋਲ ਕਿਹੜੀ ਕੰਡੀਸ਼ਨ ਆ ਗਈ ਜਿਸ 'ਚ A one over A two ਬਰਾਬਰ B one over B two ਤਾਂ ਹੁੰਦਾ ਹੈ, ਪਰ C one C two ਇਹਨਾਂ ਦੇ ਬਰਾਬਰ ਨਹੀਂ ਹੁੰਦਾ। ਸੋ ਇਹ ਕਿਹੜੀ ਕੰਡੀਸ਼ਨ ਹੈਗੀ ਹੈ? ਵੇਖੋ, ਸਾਨੂੰ ਟੇਬਲ ਤੇ ਦਿੱਤੀ ਹੋਈ ਹੈ ਇਹ ਕੰਡੀਸ਼ਨ। I think ਕਿ ਤੁਹਾਨੂੰ ਦਿਖ ਰਹੀ ਹੋਏਗੀ। ਇਹ ਕੰਡੀਸ਼ਨ ਹੈਗੀ ਸਮਾਨਾਂਤਰ ਰੇਖਾਵਾਂ। ਸਮਾਨਾਂਤਰ ਰੇਖਾਵਾਂ ਦਾ ਮਤਲਬ ਹੁੰਦਾ ਪੈਰਲਲ ਲਾਈਨਸ। ਇਹ ਕਿਹੜੀ ਕੰਡੀਸ਼ਨ ਹੈ? ਸਮਾਨਾਂਤਰ ਰੇਖਾਵਾਂ, ਪੈਰਲਲ ਲਾਈਨਸ ਦੀ, ਠੀਕ ਹੈ? ਮਤਲਬ ਇਹਦੇ ਕੀ ਹੈ, ਇਹਦਾ ਕੋਈ ਵੀ ਸੋਲੂਸ਼ਨ ਨਹੀਂ ਹੋਏਗਾ, ਕਿਉਂਕਿ ਲਾਈਨਸ ਕੀ ਨੇ? ਆਪਸ 'ਚ ਪੈਰਲਲ ਨੇ, ਕਿਤੇ ਵੀ ਨਹੀਂ ਕੱਟ ਰਹੀਆਂ। ਸੋ ਇਹਨਾਂ ਦਾ ਕੋਈ ਵੀ ਹੱਲ ਨਹੀਂ ਹੋਏਗਾ, ਇਹ ਸਮਾਨਾਂਤਰ ਰੇਖਾਵਾਂ ਹੋਣਗੀਆਂ। ਬੋਰਡ ਦੇ ਪੇਪਰ 'ਚ ਅਕਸਰ ਹੀ ਇਹਦੇ ਤੋਂ, ਇਹਨਾਂ ਟੌਪਿਕਸ ਤੋਂ ਸਵਾਲ ਪੁੱਛ ਲਿਆ ਜਾਂਦਾ ਹੈ। ਸੋ ਇਹਨਾਂ ਟੌਪਿਕਸ ਨੂੰ ਤੁਸੀਂ ਧਿਆਨ ਦੇ ਨਾਲ ਕਰਨਾ ਹੈ। ਦੂਜਾ ਜਿਹੜਾ ਪਹਿਲਾ ਕੁਐਸਚਨ ਉਹ ਗ੍ਰਾਫ ਪੇਪਰ ਤੇ ਹੋਏਗਾ। ਕੋਸ਼ਿਸ਼ ਕਰੂੰਗਾ ਮੈਂ ਗ੍ਰਾਫ ਪੇਪਰ ਤੇ ਕੋਈ ਤੁਹਾਨੂੰ ਕੁਐਸਚਨ ਜਿਹੜਾ ਹੈ ਉਹ ਟਰਾਈ ਕਰਵਾਵਾਂ। ਪਹਿਲਾ ਜਿਹੜਾ ਕੁਐਸਚਨ ਉਹ ਗ੍ਰਾਫ ਪੇਪਰ ਤੇ ਹੋਏਗਾ ਤੇ ਮੈਂ ਕੋਸ਼ਿਸ਼ ਪੂਰੀ ਕਰੂੰਗਾ ਕਿ ਤੁਹਾਨੂੰ ਉਹ ਕੁਐਸਚਨ ਜਿਹੜਾ ਉਹ ਗ੍ਰਾਫ ਪੇਪਰ ਤੇ ਕਰਵਾਇਆ ਜਾਵੇ, ਠੀਕ ਹੈ?
ਹੁਣ ਤੀਜਾ ਕੁਐਸਚਨ ਦੇਖੋ, ਅਨੁਪਾਤਾਂ A one over A two, B one over B two ਅਤੇ C one over C two, ਇਹ ਰੇਸ਼ੋਜ਼ ਦੀ ਤੁਲਨਾ ਕਰਕੇ ਸਾਨੂੰ ਪਤਾ ਕਰਨਾ ਕਿ ਇਹ ਜਿਹੜੇ ਇਕੁਏਸ਼ਨ ਸਮੀਕਰਨਾਂ ਦੇ ਜੋੜੇ ਨੇ ਸੰਗਤ ਨੇ ਜਾਂ ਅਸੰਗਤ। ਸੰਗਤ ਨੂੰ ਇੰਗਲਿਸ਼ 'ਚ ਕਹਿੰਦੇ ਨੇ ਕੰਸਿਸਟੈਂਟ ਤੇ ਅਸੰਗਤ ਨੂੰ ਇੰਗਲਿਸ਼ 'ਚ ਕਹਿੰਦੇ ਨੇ ਇਨਕਨਸਿਸਟੈਂਟ। ਪਿੱਛੇ ਆਵਾਜ਼ ਆ ਰਹੀ ਹੈ, ਥੋੜਾ ਤੁਸੀਂ ਐਡਜਸਟ ਕਰ ਲਿਓ, ਕੋਈ ਕੰਸਟਰਕਸ਼ਨ ਵਰਕ ਚੱਲਦਾ ਪਿਆ ਉਹਦੇ ਕਰਕੇ, ਸੋ ਤੁਸੀਂ ਥੋੜਾ ਐਡਜਸਟ ਕਰ ਲਿਓ। ਤੇ ਕੰਸਿਸਟੈਂਟ ਤੇ ਇਨਕਨਸਿਸਟੈਂਟ, ਕੰਸਿਸਟੈਂਟ ਦਾ ਮਤਲਬ ਹੁੰਦਾ ਹੈ ਕਿ ਉਸ ਇਕੁਏਸ਼ਨ ਦਾ ਸੋਲੂਸ਼ਨ ਹੋਏਗਾ ਤੇ ਇਨਕਨਸਿਸਟੈਂਟ ਦਾ ਮਤਲਬ ਹੁੰਦਾ ਹੈ ਕਿ ਇਕੁਏਸ਼ਨ ਦਾ ਕੋਈ ਵੀ ਸੋਲੂਸ਼ਨ ਨਹੀਂ ਹੋਏਗਾ। ਐਗਜ਼ਾਮਪਲ ਅਸੀਂ ਆਹੀ ਦੱਸਣਾ ਕਿ ਉਹਦਾ ਸੋਲੂਸ਼ਨ ਹੈਗਾ ਕਿ ਨਹੀਂ। ਜੇ ਸੋਲੂਸ਼ਨ ਹੈ ਤੇ ਉਹ ਕੰਸਿਸਟੈਂਟ ਮਤਲਬ ਸੰਗਤ ਹੈ, ਜੇ ਕਨਸਟੀਟਿਊਸ਼ਨ ਸੌਰੀ ਜੇਕਰ ਸੋਲੂਸ਼ਨ ਨਹੀਂ ਹੈਗਾ ਤੇ ਉਹ ਇਨਕਨਸਿਸਟੈਂਟ ਹੈ, ਮ- ਅਹ ਇਹ ਮਤਲਬ ਕਿ ਅਸੰਗਤ ਹੈਗੀ ਆ। ਐਗਜ਼ਾਮਪਲ ਹੈ three x, example ਹੈ three x two y ਬਰਾਬਰ ਪੰਜ, two x three y ਬਰਾਬਰ ਸੱਤ। ਇਹ ਸਾਡੇ ਕੋਲ ਦਿੱਤੀ ਹੋਈ ਹੈ, ਆਪਾਂ ਕੰਪੇਅਰ ਕਰਦੇ ਹਾਂ। A one the value ਕੱਢੋ, A one ਕਿੰਨਾ ਤਿੰਨ, B one ਕਿੰਨਾ ਦੋ ਤੇ C one ਕਿੰਨਾ ਹੈਗਾ ਇੱਧਰ ਪੰਜ ਹੈਗਾ। ਜੇਕਰ C one ਨੂੰ ਤੁਸੀਂ ਇੱਧਰ ਲੈ ਆਓ ਤੇ ਉਹ ਮਾਈਨਸ ਪੰਜ ਬਣ ਜਾਏਗਾ, ਵੈਸੇ ਇੱਦਾਂ ਵੀ ਲਿਖ ਲਓ, ਕੋਈ ਗੱਲ ਨਹੀਂ। A two ਹੈਗਾ ਦੋ, B two ਹੈਗਾ ਮਾਈਨਸ ਦਾ ਤਿੰਨ ਤੇ ਤੁਹਾਡਾ C two ਹੈਗਾ ਸੱਤ। ਆਵਾਜ਼ ਹੋ ਲੈਣ ਦਿਓ ਪਹਿਲਾਂ, ਫਿਰ ਹੀ ਕੰਟੀਨਿਊ ਕਰਦਾ। ਅੱਛਾ ਦੇਖੋ ਹੁਣ A one over A two ਤਿੰਨ ਬਟਾ ਦੋ, B one over B two minus ਦੋ ਬਟਾ ਤਿੰਨ ਤੇ C one over C two ਪੰਜ ਬਟਾ ਸੱਤ। ਹੁਣ ਵੇਖੋ ਇਹਦੇ ਵਿੱਚ ਕੀ ਹੈਗਾ, ਇਹਦੇ ਵਿੱਚ ਤਿੰਨੋਂ ਆਪਸ ਵਿੱਚ ਬਰਾਬਰ ਨਹੀਂ ਨੇ। ਜਦੋਂ ਬਰਾਬਰ ਨਹੀਂ ਹੁੰਦੇ ਤੇ ਆਹ ਵਾਲੀ ਕੰਡੀਸ਼ਨ ਆ ਗਈ A one over A two ਬਰਾਬਰ ਨਹੀਂ ਹੈਗਾ B one over B two। ਇਹਦਾ ਮਤਲਬ ਕੀ ਹੈ? ਕਾਟਵੀਆਂ ਰੇਖਾਵਾਂ, ਕਾਟਵੀਆਂ ਦਾ ਮਤਲਬ ਇੰਟਰਸੈਕਟਿੰਗ ਇੰਗਲਿਸ਼ ਦੇ ਵਿੱਚ, ਤੇ ਇਹਦਾ ਮਤਲਬ ਹੈ ਕਿ ਇਹਨਾਂ ਦਾ ਇੱਕ ਸੋਲੂਸ਼ਨ ਹੋਏਗਾ, ਠੀਕ ਹੈ, ਵਨ ਯੂਨੀਕ, ਯੂਨੀਕ ਮਤਲਬ ਅਲੱਗ ਸੋਲੂਸ਼ਨ, ਐਕਸਕਿਊਜ਼ ਮੀ, ਇਹਨਾਂ ਦਾ ਇੱਕ ਯੂਨੀਕ ਸੋਲੂਸ਼ਨ ਹੋਏਗਾ। ਯੂਨੀਕ ਸੋਲੂਸ਼ਨ ਹੋਣ ਦਾ ਮਤਲਬ ਕੀ ਹੈ ਕਿ ਹੈਗੀਆਂ ਨੇ ਕੰਸਿਸਟੈਂਟ ਨੇ, ਠੀਕ ਹੈ। ਯੂਨੀਕ ਸੋਲੂਸ਼ਨ ਹੋਣ ਦਾ ਮਤਲਬ ਹੈ ਕੰਸਿਸਟੈਂਟ ਹੈ। ਸੋ ਇਸ ਤਰੀਕੇ ਦੇ ਨਾਲ ਤੁਸੀਂ ਇਸ ਸਮ ਨੂੰ ਸੋਲਵ ਕਰਨਾ ਹੈ। ਤੇ ਹੁਣ ਵੇਖੋ ਆ ਵੀ ਹੈਗਾ ਕਿ ਇਹ ਸਮੀਕਰਨ ਦੇ ਜੋੜਿਆਂ ਦਾ ਕਿਹੜਾ ਜੋੜਾ ਸੰਗਤ, ਮਤਲਬ ਕਿਹੜਾ ਕੰਸਿਸਟੈਂਟ ਹੈ ਤੇ ਕਿਹੜਾ ਇਨਕਨਸਿਸਟੈਂਟ ਹੈ, ਉਹ ਪਤਾ ਕਰਨਾ ਹੈ, ਠੀਕ ਹੈ। ਤੇ ਗ੍ਰਾਫਿਕਲ ਮੈਥਡ ਦੇ ਨਾਲ ਤੁਸੀਂ ਇਹਨੂੰ ਸੋਲਵ ਕਰਨਾ ਹੈ। ਸੋ ਇਹ ਤੁਸੀਂ ਆਪ ਟਰਾਈ ਕਰਕੇ ਦੇਖਿਓ ਤੇ ਜਿਹ 'ਚ ਵੀ ਤੁਹਾਨੂੰ ਡਾਊਟ ਹੋਊਗਾ ਮੈਨੂੰ ਜ਼ਰੂਰ ਪੁੱਛਿਓ। ਬਾਕੀ ਵੀ ਕੁਐਸਚਨਸ ਅਸੀਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਇਸ ਦੇ ਨਾਲ ਤੁਹਾਡੀ ਐਕਸਰਸਾਈਜ਼ ਕੰਪਲੀਟ ਹੋ ਜਾਏਗੀ ਤੇ ਫਿਰ ਅਸੀਂ ਜਿਹੜੇ ਮੈਥਡ ਨੇ ਸਾਡੇ ਐਲੀਮੀਨੇਸ਼ਨ ਮੈਥਡ, ਸਬਸਟੀਟਿਊਸ਼ਨ ਮੈਥਡ, ਉਹ ਸਿੱਖਾਂਗੇ, ਠੀਕ ਹੈ। ਸੋ ਅੱਜ ਦੀ ਵੀਡੀਓ ਇੰਨੀ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ, ਸਾਡਾ ਸਮਝਾਇਆ ਸਮਝ ਆਇਆ ਹੋਵੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਆਪਣੇ ਦੋਸਤਾਂ ਦੇ ਨਾਲ ਅੱਗੇ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਸਾਡਾ ਚੈਨਲ ਗਰੋ ਕਰੇ। ਸਪੋਰਟ ਵਾਸਤੇ ਤੁਹਾਡਾ thank you. ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ।